ਹਾਂ ਬਣੀ। ਹਾਂਜੀ, ਆਪਾਂ ਆਹ ਇਹਦੇ ਵਿੱਚ ਚੜਾ ਚੜਾ ਰਹੇ ਹਾਂ ਜੀ ਤੇ ਝਿਰੀ ਵਾਲੀ ਰੇਲਿੰਗ ਬਣਾਈ ਆਪਾਂ। ਇਹਦੇ ਉੱਪਰ ਆਪਾਂ ਇਹ ਢਾਈ ਬਾਈ ਤਿੰਨ ਇੰਚੀ ਲੱਕੜ ਲਾਈ ਹੈ। ਝਿਰੀ ਆਪਾਂ ਇਹਨੂੰ ਇੱਕ ਇੰਚੀ ਡੂੰਘੀ ਝਿਰੀ, ਸਵਾ ਇੰਚੀ ਡੂੰਘੀ ਝਿਰੀ ਬਣਾਈ ਇਹਦੇ ਵਿੱਚ। ਰੇਲਿੰਗ ਕਿੱਦਾਂ ਲੱਗੀ ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀਡੀਓ 'ਚ। ਤੇ ਆਇਆ ਵੀ ਸਾਰੀ ਰੇਲਿੰਗ ਦਿਖਾ ਦਿਓ ਥੱਲੇ। ਆਹ ਆਪਾਂ ਸਾਰੀ ਰੇਲਿੰਗ ਦੇ ਉੱਤੇ ਲੱਕੜ ਲਾਈ ਹੋਈ ਆ ਤੇ ਆਹ ਆਪਾਂ ਸਕੰਜੇ ਲਾਏ ਸੀਗੇ, ਲੱਕੜ ਆਪਣੀ ਵਿੰਗੀ ਸੀਗੀ, ਇਹਨੂੰ ਆਪਾਂ ਸਕੰਜੇ ਲਾ ਕੇ ਇਹ ਲੱਕੜ ਆਪਾਂ ਜਮਾਂ ਸਿੱਧੀ ਕਰ ਲਈ। ਆਹ ਸਕੰਜੇ ਲਾ ਕੇ ਨਾ ਆਪਾਂ ਜਿਹੜੀ ਲੱਕੜ ਬੈਂਡ ਸੀਗਾ ਉਹ ਆਪਾਂ ਕੱਢ ਸਕਦੇ ਇਹਨੂੰ। ਠੀਕ ਹੈ ਜੀ, ਧੰਨਵਾਦ।